ਸੁ ਕੋ ਟਲ ਗੁਰ ਸੇਵੀਐ, ਅਹਨਿਸ ਸਹਿਜ ਸੁਭਾਇ। ਦਰਸ਼ਨ ਪਰਸੈ ਗੁਰੂ ਕੈ, ਜਨਮ ਮਰਨ ਦੁਖ ਜਾਇ। ਸਤਿਨਾਮ। ਸ੍ਰੀ ਵਾਹਿਗੁਰੂ ਸਾਹਿਬ ਜੀ। ਗਉੜੀ ਮਹਲਾ ਪੰਜਵਾਂ। ਤੂੰ ਹੈ ਮਸਲਤ, ਤੂੰ ਹੈ ਨਾਲ, ਤੂੰ ਹੈ ਰਾਖੈ ਸਾਰ ਸੰਭਾਲ। ਤੂੰ ਹੈ ਮਸਲਤ, ਤੂੰ ਹੈ ਨਾਲ, ਤੂੰ ਹੈ ਰਾਖੈ ਸਾਰ ਸੰਭਾਲ। ਐਸਾ ਰਾਮ ਦੀਨ ਦੁਨੀ ਸਹਾਈ। ਦਾਸ ਕੀ ਪੈਜ ਰਖੈ ਮੇਰੇ ਭਾਈ। ਰਹਾਉ। ਆਗੈ ਆਪ ਇਹ ਥਾਨ ਵਸ ਜਾ ਕੈ, ਆਠ ਪਹਿਰ ਮਨ ਹਰ ਕੋ ਜਪੈ। ਪਤ ਪਰਵਾਣ ਸੱਚ ਨੀਸਾਣ, ਜਾ ਕੋ ਆਪ ਕਰਹਿ ਫੁਰਮਾਨ। ਆਪੇ ਦਾਤਾ ਆਪ ਪ੍ਰਤਪਾਲ। ਨਿਤ ਨਿਤ ਨਾਨਕ ਰਾਮ ਨਾਮ ਸਮਾਲ। ਆਪੇ ਦਾਤਾ ਆਪ ਪ੍ਰਤਪਾਲ। ਨਿਤ ਨਿਤ ਨਾਨਕ ਰਾਮ ਨਾਮ ਸਮਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਨਾਮ ਸ਼੍ਰੀ ਵਾਹਿਗੁਰੂ ਜੀ। ਇਹ ਪਾਵਨ ਪਵਿੱਤਰ ਸ਼ਬਦ ਜਿਸ ਦਾ ਪਾਠ ਆਪ ਗੁਰੂ ਕੀ ਸੰਗਤ ਨੇ ਸਰਵਣ ਕੀਤਾ ਹੈ, ਪੰਜਵੇਂ ਪਾਤਸ਼ਾਹ ਮਹਾਰਾਜ ਧੰਨ ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਜੀ ਦਾ ਰਾਗ ਗਉੜੀ ਦੇ ਵਿੱਚ ਉਚਾਰਨ ਕੀਤਾ ਹੋਇਆ ਹੈ, ਜੋ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਵਨ ਅੰਗ 200 ਦੇ ਉੱਤੇ ਸੁਭਾਏਮਾਨ ਹੈ। ਸ਼ਬਦ ਦੀਆਂ ਰਹਾਉ ਵਾਲੀਆਂ ਪੰਕਤੀਆਂ ਨੇ ਕਿ ਐਸਾ RAM ਦੀਨ ਦੁਨੀ ਸਹਾਈ, ਦਾਸ ਕੀ ਪੈਜ ਰਖੈ ਮੇਰੇ ਭਾਈ। ਪੰਚਮ ਪਾਤਸ਼ਾਹ ਧੰਨ ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਫਰਮਾਨ ਕਰਦੇ ਨੇ ਕਿ ਹੇ ਮੇਰੇ ਵੀਰ, ਹੇ ਮੇਰੇ ਭਾਈ, ਉਸ ਵਾਹਿਗੁਰੂ ਬਾਰੇ ਸੁਣ, ਉਹ ਐਸਾ ਜੀ ਕਿ ਜਿਹੜਾ ਦੀਨ ਦੇ ਵਿੱਚ ਵੀ ਮਨੁੱਖ ਦਾ ਮਦਦਗਾਰ ਹੈ ਤੇ ਦੁਨੀਆ ਦੇ ਵਿੱਚ ਵੀ, ਜਿਹੜਾ ਇਸ ਲੋਕ ਦੇ ਵਿੱਚ ਵੀ ਮਦਦਗਾਰ ਹੈ ਤੇ ਜਿਹੜਾ ਪਰਲੋਕ ਦੇ ਵਿੱਚ ਵੀ ਮਦਦਗਾਰ ਹੈ। ਐਸਾ RAM ਉਹ ਇਹੋ ਜਿਹਾ ਜੇ ਕਿ ਦੀਨ ਦੁਨੀ ਸਹਾਈ, ਦਾਸ ਕੀ ਪੈਜ ਰੱਖੈ ਮੇਰੇ ਭਾਈ। ਜਿਹੜਾ ਉਹਦਾ ਸੇਵਕ ਬਣ ਗਿਆ ਨਾ, ਜਿਹੜਾ ਉਹਦਾ ਦਾਸ ਬਣ ਗਿਆ ਹੈ, ਹਜ਼ੂਰ ਕਹਿੰਦੇ ਨੇ ਉਹਦੀ ਇੱਜ਼ਤ ਪੱਤ ਉਹ ਆਪ ਰੱਖਦਾ ਹੈ। ਇਹ ਨੁਕਤਾ ਬੜਾ ਸਮਝਣ ਵਾਲਾ ਹੈ ਕਿ ਦਾਸ ਬਣ ਜਾਣਾ, ਇੱਕ ਹੁੰਦਾ ਹੈ ਦਾਸ ਅਖਵਾ ਲੈਣਾ, ਦਾਸ ਦਾ ਅਰਥ ਜਿਵੇਂ ਸੇਵਕ ਅਸੀਂ ਕਹਿ ਦਿੰਦੇ ਹਾਂ, ਸੇਵਾਦਾਰ। ਪਰ ਇੱਕ ਹੈ ਦਾਸ ਬਣ ਜਾਣਾ, ਇੱਕ ਹੈ ਅਖਵਾ ਲੈਣਾ ਤੇ ਇੱਕ ਹੈ ਬਣ ਜਾਣਾ। ਦੋਨਾਂ ਦੇ ਵਿੱਚ ਬੜਾ ਵੱਡਾ ਅੰਤਰ ਹੈ। ਜਦੋਂ ਕੋਈ ਦਾਸ ਬਣ ਜਾਂਦਾ ਹੈ ਨਾ, ਉਹਦੀ ਰੱਖਿਆ ਵੀ ਆਪ ਕਰਦਾ ਹੈ, ਉਹ ਹਰ ਥਾਂ ਸੇਵਕ ਦੀ ਮਦਦ ਵੀ ਕਰਦਾ ਹੈ, ਸੇਵਕ ਦੇ ਅੰਗ ਸੰਗ ਹੈ। ਬਚਨ ਇਹ ਬੜਾ ਅਸੀਂ ਸੁਣਦੇ ਹਾਂ, ਜੋ ਮੰਗੈ ਠਾਕੁਰ ਆਪਣੇ ਤੇ ਸੋਈ ਸੋਈ ਦੇਵੈ। ਇਹਦੀ ਟੇਕ ਵੀ ਬਹੁਤ ਵਾਰ ਇਹੀ ਪੰਕਤੀ ਦੀ ਰੱਖੀ ਜਾਂਦੀ ਹੈ। ਪਰ ਰਹਾਉ ਵਾਲੀਆਂ ਉਹਦੀਆਂ ਜਿਹੜੀਆਂ ਪੰਕਤੀਆਂ ਨੇ, ਸਭ ਕਹਿੰਦੇ ਨੇ ਹਰ ਜਨ ਰਾਖੇ ਦਾਸ ਕੀ ਪੈਜ ਰੱਖੈ ਮੇਰੇ ਭਾਈ। ਕਿ ਜਿਹੜੇ ਹਰੀ ਦੇ ਜਨ ਬਣ ਗਏ ਨੇ, ਜਿਹੜੇ ਸੇਵਕ ਬਣ ਗਏ, ਗੋਬਿੰਦ ਨੇ, ਗੁਰੂ ਨੇ, ਪਰਮੇਸ਼ਰ ਨੇ ਉਹਨਾਂ ਦੀ ਇੱਜ਼ਤ ਪਤ ਆਪ ਰੱਖ ਲਈ ਹੈ। ਕਿ ਹਰ ਜਨ ਰਾਖੇ ਗੁਰ ਗੋਬਿੰਦ, ਜਿਹੜੇ ਜਨ ਬਣ ਗਏ ਇਹ ਉਹਨਾਂ ਦੀ ਖੇਡ ਹੈ, ਹੁਣ ਅਖਵਾਉਣ ਵਾਲਿਆਂ ਦੀ ਨਹੀਂ, ਜਿਹੜੇ ਬਣ ਗਏ ਨੇ। ਕਹਿਣ ਲੱਗੇ ਕੰਠ ਲਾਏ, ਉਹਨਾਂ ਨੂੰ ਆਪਣੀ ਗਲਵੱਕੜੀ ਵਿੱਚ ਲੈ ਲਿਆ, ਗਲ ਨਾਲ ਲਾ ਲਿਆ ਉਹਨਾਂ ਨੂੰ, ਅਵਗਣ ਉਹਨਾਂ ਦੇ ਬਖਸ਼ ਦਿੱਤੇ ਨੇ। ਕੰਠ ਲਾਏ ਅਵਗਣ ਸਭ ਮੇਟੇ, ਦਇਆਲ ਪੁਰਖ ਬਖਸ਼ਿੰਦੇ। ਇਸ ਲਈ ਹਜ਼ੂਰ ਕਹਿੰਦੇ ਨੇ ਉਹਦਾ ਦਾਸ ਬਣ ਕਿਤੇ। ਸਾਹਿਬ ਕਹਿੰਦੇ ਨੇ ਦਾਸ ਬਣ। ਜਦੋਂ ਅਸੀਂ ਸੰਖੇਪ ਜਿਹਾ ਭਾਵ ਇੱਕ ਅੱਧ ਮਿੰਟ ਦੇ ਵਿੱਚ ਵੇਖਦੇ ਹਾਂ ਨਾ ਕਿ ਦਾਸ ਕਿਹੋ ਜਿਹਾ ਹੁੰਦਾ ਹੈ, ਕਬੀਰ ਸਾਹਿਬ ਜੀ ਦੇ ਚਾਰ ਸ਼ਲੋਕ ਨੇ ਕਿ ਦਾਸ ਕਿਹੋ ਜਿਹਾ ਵੈ ਜਿਹਦੀ ਇੱਜ਼ਤ ਪੱਤ ਵਾਹਿਗੁਰੂ ਆਪ ਰੱਖਦਾ ਹੈ, ਕਿ ਜਿਹਦੀ ਇੱਜ਼ਤ ਪੱਤ ਆਪ ਰੱਖਦਾ ਉਹ ਦਾਸ ਹੈ ਕਿਹੋ ਜਿਹਾ। ਤੇ ਕਬੀਰ ਸਾਹਿਬ ਜੀ ਦੇ ਚਾਰ ਸ਼ਲੋਕ ਨੇ ਉਹ ਲੜੀ ਦੇ ਵਿੱਚ ਉਹ ਪਹਿਲਾਂ ਬਚਨ ਕਰਦੇ ਨੇ ਕਿ ਕਬੀਰ ਰੋੜਾ ਹੋਏ ਰਹੋ ਬਾਟ ਕਾ। ਕਹਿੰਦੇ ਨੇ ਕਿਤੇ ਰਸਤੇ ਦਾ ਰੋੜਾ ਬਣ, ਠੁੱਡੇ ਖਾ, ਕੋਈ ਸੱਜਿਓਂ ਮਾਰੇ ਕੋਈ ਖੱਬਿਓਂ ਮਾਰੇ। ਰੋੜਾ ਹੋਏ ਰਹੋ ਬਾਟ ਕਾ, ਤਜ ਮਨ ਕਾ ਅਭਿਮਾਨ। ਸੇਵਕ ਬਣਨਾ ਤੇ ਪਹਿਲੀ ਗੱਲ ਹੈ ਅਭਿਮਾਨ ਛੱਡ, ਰੋੜੇ ਵਾਂਗ ਹੋ ਜਾ, ਇੱਕ ਪਾਸਿਓਂ ਮਾਰਦਾ ਕੋਈ ਦੂਜੇ ਪਾਸਿਓਂ ਠੁੱਡੇ ਮਾਰਦਾ। ਐਸਾ ਕੋਈ ਦਾਸ ਹੋਏ ਤਾਹਿ ਮਿਲੈ ਭਗਵਾਨ। ਕੋਈ ਇਹੋ ਜਿਹਾ ਸੇਵਕ ਬਣ ਜਾਏ ਤੇ ਰੱਬ ਮਿਲ ਜਾਂਦਾ। ਫਿਰ ਕਹਿੰਦੇ ਨੇ ਰੋੜਾ ਹੁਆ ਤਾਂ ਕਿਆ ਭਇਆ, ਪੰਥੀ ਕੋ ਦੁੱਖ ਦੇ। ਸੇਵਕ ਇਹੋ ਜਿਹਾ ਕਹਿਣ ਲੱਗੇ ਰੋੜੇ ਵਰਗਾ, ਵੀ ਰੋੜਾ ਹੋ ਗਿਆ ਤੇ ਕੀ ਹੋ ਗਿਆ, ਰਾਹਗੀਰ ਦੇ ਲਈ ਤੇ ਦੁੱਖ ਹੈ। ਕਿਸੇ ਨੂੰ ਠੇਡਾ ਲੱਗ ਜਾਂਦਾ ਹੈ, ਕਿਸੇ ਦੇ ਰਾਹ ਦਾ ਰੋੜਾ ਬਣਦਾ ਹੈ। ਉਹ ਰੋੜਾ ਹੁਆ ਤਾਂ ਕਿਆ ਭਇਆ, ਪੰਥੀ ਕੋ ਦੁੱਖ ਦੇ। ਫਿਰ ਕੀ ਹੈ, ਐਸਾ ਤੇਰਾ ਦਾਸ ਹੈ। ਦਾਸ ਤੇ ਇਹੋ ਜਿਹਾ ਜਿਉਂ ਧਰਨੀ ਮੈਂ ਖੇਹ, ਜਿਵੇਂ ਮਿੱਟੀ ਹੈ। ਕਹਿਣ ਲੱਗੇ ਚਾਹੇ ਕੋਈ ਦੋ ਪਾਇਆ ਜੀਵ ਹੈ ਚਾਹੇ ਚਾਰ ਪਾਇਆ, ਹਰ ਇੱਕ ਦੇ ਪੈਰਾਂ ਹੇਠ ਹੈ ਮਿੱਟੀ।
ਫਿਰ ਅਗਲਾ ਬਚਨ ਕਰਦੇ ਨੇ, ਖੇਹ ਹੋਈ ਤਾਂ ਕਿਆ ਭਇਆ? ਜੇ ਮਿੱਟੀ ਵੀ ਬਣ ਗਈ ਹੈ ਤੇ ਕੀ ਹੋਇਆ? ਜੋ ਉੱਡ ਲਾਗੈ ਅੰਗ। ਹੁਣ ਹਵਾ ਆਈ ਨਾ ਤੇ ਜਿਹੜੀ ਮਿੱਟੀ ਪੈਰਾਂ ਥੱਲੇ ਸੀ ਉਹੀ ਮਿੱਟੀ ਉੱਡ ਕੇ ਕਈ ਵਾਰ ਸਰੀਰ ਤੇ, ਕਈ ਵਾਰ ਸਿਰ ਤੇ ਪੈ ਗਈ। ਹਜ਼ੂਰ ਕਹਿਣ ਲੱਗੇ ਕਿ ਖੇਹ ਵੀ ਬਣ ਗਈ ਹੈ, ਮਿੱਟੀ ਵੀ ਹੋ ਗਈ ਹੈ, ਤੇ ਫਿਰ ਕੀ ਹੈ? ਹਵਾ ਦਾ ਸਾਥ ਮਿਲਣ ਦੀ ਜ਼ਰੂਰਤ ਹੀ, ਜਿਹੜੀ ਪੈਰਾਂ ਥੱਲੇ ਸੀ ਉਹ ਸਿਰ ਤੱਕ ਪਹੁੰਚ ਗਈ। ਹਜ਼ੂਰ ਕਹਿਣ ਲੱਗੇ, ਖੇਹ ਹੋਈ ਤੋ ਕਿਆ ਪਾਇਆ, ਜੋ ਉੱਡ ਲਾਗੈ ਅੰਗ। ਕਿ ਉਹੀ ਉੱਡ ਕੇ ਸਰੀਰ ਅੰਗਾਂ ਦੇ ਉੱਤੇ ਸਿਰ ਤੱਕ ਪਹੁੰਚ ਜਾਂਦੀ ਹੈ। ਫਿਰ ਸੇਵਕ ਕਿਹੋ ਜਿਹਾ? ਹਰ ਜਨ ਐਸਾ ਚਾਹੀਐ। ਰੱਬ ਦਾ ਸੇਵਕ ਤੇ ਇਹੋ ਜਿਹਾ ਹੋਣਾ ਚਾਹੀਦਾ, ਜਿਉ ਪਾਣੀ ਸਰਬੰਗ, ਕਿ ਜਿਸ ਤਰ੍ਹਾਂ ਪਾਣੀ ਹੈ ਸਾਰੇ ਅੰਗਾਂ ਲਈ ਇਹ ਮਿੱਟੀ ਨੂੰ ਧੋ ਦਿੰਦਾ। ਪਰ ਜਿਹੜਾ ਚੌਥਾ ਸ਼ਲੋਕ ਕਬੀਰ ਸਾਹਿਬ ਜੀ ਉਚਾਰਨ ਕਰਦੇ ਨੇ, ਉਹ ਕਹਿੰਦੇ ਨੇ ਪਾਣੀ ਹੁਆ ਤਾਂ ਕਿਆ ਪਾਇਆ। ਫਿਰ ਕਹਿੰਦੇ ਨੇ ਪਾਣੀ ਵੀ ਕੋਈ ਵੱਡੀ ਪ੍ਰਾਪਤੀ ਨਹੀਂ ਹੈ। ਕਬੀਰ ਸਾਹਿਬ ਕਹਿੰਦੇ ਨੇ ਸੇਵਕ ਪਾਣੀ ਵਰਗਾ ਵੀ ਨਹੀਂ। ਮਹਾਰਾਜ ਕਿਉਂ? ਕਹਿਣ ਲੱਗੇ ਕਬੀਰ ਪਾਣੀ ਹੁਆ ਤਾਂ ਕਿਆ ਪਾਇਆ, ਸੀਰਾ ਤਾਤਾ ਹੋਏ। ਪਾਣੀ ਵੀ ਤੇ ਠੰਡਾ ਹੋ ਜਾਂਦਾ ਹੈ, ਗਰਮ ਹੋ ਜਾਂਦਾ ਹੈ। ਸਰਦੀਆਂ ਵਿੱਚ ਪਾਣੀ ਠੰਡਾ ਹੋ ਗਿਆ, ਗਰਮੀਆਂ ਦੇ ਵਿੱਚ ਜ਼ਿਆਦਾ ਗਰਮ ਹੋ ਗਿਆ। ਫਿਰ ਸੇਵਕ ਕਿਹੋ ਜਿਹਾ ਹੁੰਦਾ ਹੈ? ਕਹਿੰਦੇ ਨੇ ਹਰ ਜਨ ਐਸਾ ਚਾਹੀਐ ਜੈਸਾ ਹਰ ਹੀ ਹੋਏ। ਉਹ ਹਰ ਵਰਗਾ ਹੀ ਹੁੰਦਾ ਹੈ, ਉਹ ਠੰਡਾ ਤੱਤਾ ਨਹੀਂ ਹੁੰਦਾ, ਇੱਕ ਸਮਾਨ ਰਹਿੰਦਾ ਹੈ। ਜਿਸ ਤਰ੍ਹਾਂ ਦਾ ਰੱਬ ਹੈ, ਕਹਿਣ ਲੱਗੇ ਸੇਵਕ ਵੀ ਉਹਦਾ ਇਹੋ ਜਿਹਾ ਹੀ ਹੈ। ਹਰ ਜਨ ਹਰ ਅੰਤਰ ਨਹੀਂ। ਕਹਿਣ ਲੱਗੇ ਹਰੀ ਤੇ ਹਰੀ ਦੇ ਜਨ ਦੇ ਵਿੱਚ ਕੋਈ ਫਰਕ ਨਹੀਂ ਜੇ ਰਹਿ ਜਾਂਦਾ, ਉਹ ਹਰੀ ਵਰਗਾ ਹੀ ਹੋ ਜਾਂਦਾ ਹੈ। ਸੋ ਇਹ ਬਚਨ ਹਜ਼ੂਰ ਅੱਜ ਕਹਿੰਦੇ ਨੇ ਕਿ ਰੱਬ ਦਾ ਸੇਵਕ ਜਦੋਂ ਕੋਈ ਬਣ ਜਾਂਦਾ ਹੈ ਨਾ, ਤੇ ਉਹਦੀ ਇੱਜ਼ਤ ਪੱਤ ਪ੍ਰਮਾਤਮਾ ਆਪ ਰੱਖਦਾ ਹੈ। ਉਹਦਾ ਹਰ ਥਾਂ ਲੋਕ ਪਰਲੋਕ ਦੇ ਵਿੱਚ ਉਹ ਵਾਹਿਗੁਰੂ ਜਿਹੜਾ ਹੈ ਉਹ ਮਦਦਗਾਰ ਹੈ, ਕਿਉਂਕਿ ਉਹਦੇ ਵਿੱਚ ਤੇ ਰੱਬ ਦੇ ਵਿੱਚ ਫਰਕ ਹੀ ਕੋਈ ਨਹੀਂ ਰਹਿ ਗਿਆ। ਹਰ ਹਰ ਜਨ ਦੁਈ ਏਕ ਹੈ, ਬਿਬ ਵਿਚਾਰ ਕਛ ਨਾਹੀ, ਜਲ ਤੇ ਉਪਜ ਤਰੰਗ ਜਿਉ ਜਲ ਹੀ ਬਿਖੈ ਸਮਾਹੀ।
ਹਜ਼ੂਰ ਕਹਿਣ ਲੱਗੇ, ਹਰੀ ਦਾ ਸੇਵਕ ਜਿਹੜਾ ਉਹ ਐਸਾ ਹੈ ਤੇ ਐਸੇ ਸੇਵਕ ਦੀ ਜਿਹੜੀ ਹੈ ਉਹ ਇੱਜ਼ਤ ਪੱਤ ਉਹ ਵਾਹਿਗੁਰੂ, ਹਜ਼ੂਰ ਕਹਿੰਦੇ ਨੇ, ਇਹ ਮੇਰੇ ਵੀਰ, ਉਹ ਵਾਹਿਗੁਰੂ ਆਪ ਹੀ ਰੱਖਦਾ ਹੈ। ਐਸਾ ਰਾਮ ਮੇਰਾ ਰੱਬ ਵੀ ਐਸਾ ਹੈ ਜਿਹੜਾ ਸੇਵਕ ਦੇ ਦੀਨ ਦੁਨੀ ਸਹਾਈ, ਲੋਕ ਦੇ ਵਿੱਚ ਵੀ ਤੇ ਪਰਲੋਕ ਵਿੱਚ ਵੀ ਉਸ ਦਾ ਮਦਦਗਾਰ ਹੈ। ਤੇ ਦਾਸ ਕੀ ਪੈਜ ਰੱਖੈ ਮੇਰੇ ਭਾਈ, ਕਿ ਉਹ ਦਾਸ ਦੀ ਇੱਜ਼ਤ ਪੱਤ ਉਹ ਆਪ ਰੱਖ ਲੈਂਦਾ ਹੈ। ਹੁਣ ਜਿਹੜੇ ਅਗਲੇ ਬਚਨ ਨੇ ਹਜ਼ੂਰ ਦੇ, ਉਹ ਇਹ ਕਿ ਤੂੰ ਹੈ ਮਸਲਤ।